ਪਤਾ ਨਹੀਂ ਕਿੱਥੇ ਗਏ ਆ, ਕੋਈ ਕੁੰਦਾ ਕੁਸਕਦਾ ਹੀ ਨਾ, ਕੁੜੀ ਆ ਨਾ ਜੋਧਾ ਹੀ ਆ, ਨਾ ਗੋਪੀ ਆ, ਪਤਾ ਨਹੀਂ ਕਿੱਥੇ ਗਏ ਆ, ਕੋਈ ਨਹੀਂ ਘਰ ਹੈਗਾ। ਲੈ, ਆ ਤੇ ਇਹ ਸੁੱਤੀ ਆ ਇੱਥੇ, ਕੁੜੀ ਪਤਾ ਨਹੀਂ ਕਿੱਥੇ ਆ, ਕੋਈ ਫਿਕਰ ਹੀ ਹੈ ਨਹੀਂ ਇਹਨਾਂ ਨੂੰ। ਇਹ ਨੀ ਵੀ ਚੱਲ ਤੂੰ ਸੁੱਤੀ ਆ ਤੇ ਕੁੜੀ ਨੂੰ ਵੀ ਨਾਲ ਸਵਾਲ ਲਾ, ਦੁਪਹਿਰ ਲੱਗੀ ਆ। ਕਿੱਥੇ ਚਲ ਗਈ ਆ ਕੁੜੀ? ਕੁੜੀ ਵੇਖਾਂ, ਪਿਓ ਵੀ ਉਹਦਾ ਘਰ ਨਹੀਂ ਗਾ। ਕੁੜੀ ਨੂੰ ਵੇਖਨੀ ਆ ਵੀ ਕੁੜੀ ਕਿੱਥੇ, ਬਾਹਰ ਅੱਗ ਵਰਨ ਡਈ ਕਿਤੇ, ਗਰਮੀ ਇੰਨੀ ਆ ਤੇ ਦੁਪਹਿਰ ਲੱਗੀ ਆ।
ਸੇਮ ਆਪਣੀ ਮੰਮੀ ਤੇ ਗਈ ਆ। ਤੇਰੀ ਮੰਮੀ ਦੀਆਂ ਵੀ ਅੱਖਾਂ ਬਿੱਲੀਆਂ ਵਾ, ਪਰ ਅਲੱਗ-ਅਲੱਗ ਵਾ। ਆਹ ਵਾਲੀ ਅੱਖ ਤੇਰੀ ਉਧਰ ਵਾ। ਲੈ, ਜਦੋਂ ਫਿਰ ਮੈਂ ਬਹਿਨੀ ਆ, ਉਦੋਂ ਤੂੰ ਖੜੀ ਹੋ ਜਾਂਦੀ ਆ। ਮੈਂ ਕਹਿਣ ਡਈ ਸੀ ਕਿ ਤੇਰੀ ਆਹ ਵਾਲੀ ਅੱਖ।
ਵੇਖ ਸ਼ਦੈਣ ਜੀ, ਦੁਪਹਿਰ ਲੱਗੀ ਕਿਸ ਤਰ੍ਹਾਂ ਹੈ, ਕਿੰਨਾ ਮਾਹੌਲ ਗੰਦਾ, ਲੜਾਈ ਲੱਗੀ ਆ।
ਕਿੰਨਾ ਬੰਬ ਲੱਗੀ ਆ? ਮੈਂ ਤਾਂ ਆਵਾਜ਼ ਹੀ ਨਹੀਂ ਸੁਣੀ।
ਬੰਬ ਡਿੱਗਣ ਡਏ ਆ ਰਾਤ ਦੇ।
ਕਿੱਥੇ ਡਿੱਗੇ?
ਸ਼ਦੈਣੇ, ਇੱਥੇ ਨਹੀਂ ਡਿੱਗੇ।
ਫਿਰ ਕਿੱਥੇ?
ਇੱਥੇ ਲਾਗੇ ਬੰਨੇ ਡਿੱਗਣ ਡਏ ਆ, ਚੱਲ ਘਰ ਨੂੰ। ਰਾਤ
ਉਹਨਾਂ ਦੇ ਕਿਹੜਾ ਕੁਛ ਹੋਇਆ ਨਾ, ਏਡੇ ਏਡੇ ਤੇ ਛੋਟੇ ਛੋਟੇ ਬਿਜਲੀ ਬੰਬ ਹੁੰਦੇ ਆ।
ਤੈਨੂੰ ਬੜਾ ਪਤਾ ਵਾ, ਆਣ ਕੇ ਤੇ ਕੱਟੇ ਨਾਲ ਖੇਡਣ ਡਈ ਆ। ਉਹ ਤੇਰੀ ਮਾਂ ਸੁੱਤੀ ਤੇ ਤੂੰ ਉਹਦੇ ਨਾਲ ਸੌਂ ਜਾਂਦੀ ਓ, ਪਿਓ ਤੇਰਾ ਘਰ ਹੈ ਨਹੀਂ।
ਉਹ ਨਹੀਂ, ਮੇਰਾ ਨਹੀਂ ਜੀ ਕੀਤਾ ਸੀ ਸੌਣ ਨੂੰ।
ਜੀ ਤੇ ਤੇਰਾ ਨਹੀਂ ਕੀਤਾ ਤੇ ਪੁੱਤ ਨਹੀਂ ਮਾਹੌਲ ਚੰਗਾ ਹੁੰਦਾ ਹੈਗਾ। ਆਪਣੇ ਘਰ ਚੱਲ ਤੇਰਾ, ਉੱਥੇ ਜਾ ਕੇ ਤੇ ਅੰਦਰ ਆਪਣੀ ਮੰਮੀ ਲਾਗੇ ਸੌਂ ਜਾ, ਚਾਹੇ ਅੰਦਰੇ ਖੇਡੀ ਦਾ। ਅੱਗ ਲੱਗੀ ਬਾਹਰ ਵੇਖ, ਕੋਈ ਤੈਨੂੰ ਦਿਖਦਾ ਵਾ? ਕੋਈ ਹੈਗਾ ਵੇਖ ਬਾਹਰ?
ਨਹੀਂ।
ਆਹੋ, ਤੇ ਅੱਗ ਵਰਨ ਡਈ ਆ ਤੇ ਚੱਲ ਘਰ ਨੂੰ, ਅੰਦਰ ਜਾ ਕੇ ਤੇ ਲੰਮੀ ਪੈ ਆਪਣੀ ਮਾਂ ਦੇ ਲਾਗੇ, ਚਾਹੇ ਅੰਦਰੇ ਖੇਡਿਆ ਕਰ। ਮੁੜ ਕੇ ਨੀ ਪੁੱਤ ਬਾਹਰ ਨਿਕਲਣਾ ਕੱਲੀ ਨੇ।
ਠੀਕ ਆ।
ਮੈਂ ਲੱਭ ਲੱਭ ਕਮਲੀ ਹੋ ਗਈ, ਤੇਰੀ ਮਾਂ ਵੱਲ ਵੇਖਿਆ ਤੇ ਉਹ ਸੁੱਤੀ ਕੱਲੀ।
ਅੱਛਾ।
ਆਹੋ, ਮੁੜ ਕੇ ਨੀ ਮੇਰੀ ਧੀ ਬਾਹਰ ਨਿਕਲਣਾ। ਵੇਖਾਂ ਕਿਸ ਤਰ੍ਹਾਂ ਸੁੱਤੀ ਆ। ਤੈਨੂੰ ਮੈਂ ਕਿੰਨੀ ਵਾਰ ਆਖਿਆ ਵਾ ਵੀ ਕੁੜੀ ਨੂੰ ਲਾਗੇ ਆਪਣੇ ਰੱਖਿਆ ਕਰ। ਮੈਨੂੰ ਕੀ ਪਤਾ ਸੀ ਮੇਰੇ ਲਾਗੇ ਵੀ ਨਹੀਂ ਆਉਂਦੀ ਏ। ਉਧਰ ਮੈਂ ਹੈਗੀ ਤੇ ਮੇਰੇ ਲਾਗੇ ਹੀ ਆ ਜਾਂਦੀ।
ਨਹੀਂ, ਇਹ ਤੇ ਮੇਰੇ ਲਾਗੇ ਖੇਡਣ ਡਈ ਸੀਗੀ।
ਕਿੱਥੇ ਖੇਡਣ ਡਈ? ਇਹਨੂੰ ਤਾਂ ਮੈਂ ਲੱਭਦੀ ਤੇ ਇੱਥੇ ਮੈਂ ਆਈ ਤੇ ਤੂੰ ਸੁੱਤੀ ਇੱਥੇ, ਕਿਤੇ ਸ਼ਾਂਤੀ ਕੋਈ ਹੈ ਹੀ ਨਹੀਂ। ਜੋਧਾ ਵੀ ਘਰ ਹੈ ਨਹੀਂ।
ਆਹੋ, ਤੇ ਨਾ ਗਿਆ ਵਾ ਤੇ।
ਕੁੜੀ ਵੇਖੀ ਮੈਂ ਤੇ ਕੁੜੀ ਵੀ ਘਰ ਹੈ ਨਾ, ਮੇਰੇ ਤੇ ਜਾਨ ਨਿਕਲ ਗਈ। ਤੇ ਮੈਂ ਤਾਂ ਸਾਰੇ ਲੱਭਦੀ ਲੱਭਦੀ ਤੇ ਕੁੜੀ ਆ ਉਧਰ ਜਾ ਕੇ ਤੇ ਉੱਥੇ ਹਵੇਲੀ ਖੇਡਣ ਡਈ ਉਹ ਕਟੂਟ ਜੇ ਦੇ ਨਾਲ। ਨਹੀਂ ਪਤਾ ਮੈਂ ਕੁੜੀ ਨੂੰ ਨਾਲ ਲੈ ਕੇ ਤੇ ਇੱਥੇ ਲੰਮੀ ਪਵਾਂ।
ਮੈਂ ਲੈ ਕੇ ਬੈਠੀ ਸੀ ਇਹਨੂੰ, ਬਾਅਦ ਚ ਇੱਥੇ ਖੇਡਣ ਡਈ ਸੀ ਤੇ ਮੈਂ ਫਿਰ ਸੌਂ ਗਈ।
ਸੌਂ ਗਈ? ਧਿਆਨ ਰੱਖਿਆ ਕਰ, ਕਿਸ ਤਰ੍ਹਾਂ ਬਾਹਰ ਵੇਖਾਂ ਕੀ ਮਾਹੌਲ ਵਾ ਤੇ ਕੀ ਕੁ ਹੋਣ ਡਿਆ ਵਾ, ਤੂੰ ਸੁਣ ਨਹੀਂ ਡਈ, ਤੈਨੂੰ ਪਤਾ ਆਹ ਦੇ ਉਂਤਰਾ ਟੀਵੀਆਂ ਤੇ ਤੇ ਆ ਫੋਨਾਂ ਦੇ ਤੇ ਕੀ ਕੁ ਹੋਣ ਡਿਆ ਵਾ।
ਆਹੋ, ਉਹ ਤੇ ਚੱਲ ਮੈਨੂੰ ਪਤਾ ਹੀ ਹੈ, ਪਰ ਮੈਨੂੰ ਕਿਹਾ ਸੀਗਾ ਵੀ ਬਾਹਰ ਨਾ ਜਾਈ।
ਤੇ ਕੋਈ ਬਾਹਰੋਂ ਕੁੜੀ ਨੂੰ ਫੜ ਕੇ ਲੈ ਜੇ ਤੇ ਕੌਣ? ਅਸੀਂ ਦੋਵੇਂ ਅੰਦਰ ਵੜੀਆਂ ਤੇ ਕੁੜੀ ਨੂੰ ਦਾ ਕੌਣ ਜ਼ਿੰਮੇਵਾਰ ਸਾਡੀ ਦਾ?
ਸਮਰੀਤ, ਮੈਨੂੰ ਪੁੱਛ ਕੇ ਜਾਣਾ ਸੀ ਨਾ ਤੂੰ।
ਹਵੇਲੀ ਜਾ ਕੇ ਤੇ ਉੱਥੇ ਖੇਡਣ ਡਈ ਆ ਕਟੂਟ ਜੇ ਨਾ, ਮੇਰੇ ਭਾਵੇਂ ਤਾਂ ਨੇਰ ਪੈ ਗਿਆ ਜੋ ਤੈਨੂੰ ਮੈਂ ਵੇਖਿਆ ਵੀ ਤੂੰ ਕੱਲੀ ਸੁੱਤੀ ਆਂ।
ਆਹੋ, ਇਹ ਤੇ ਹੈ ਹੀ, ਟੈਨਸ਼ਨ ਤੇ ਹੋ ਹੀ ਜਾਂਦੀ ਹੈ। ਚੱਲ ਸਮਰੀਤ, ਹੁਣ ਆ ਜਾ।
ਇਹਨੂੰ ਜਦੋਂ ਸੌਂਦੀ ਹੁੰਦੀ ਆ ਨਾਲ ਸਵਾਲਿਆ ਕਰ, ਮੇਰੇ ਲਾਗੇ ਤੇ ਆਉਂਦੀ।
ਨਹੀਂ, ਮੈਂ ਲੈ ਕੇ ਬੈਠੀ ਐ, ਦੂਜਾ ਸੁੱਤੀ ਨਹੀਂ ਤੇ ਮੈਨੂੰ ਨੀਂਦ ਆ ਗਈ, ਫਿਰ ਮੈਂ ਸੌਂ ਗਈ ਵੀ ਮੈਂ ਕਿਹਾ ਵੀ ਲਾਗੇ ਖੇਡਣ ਡਈ ਆ।
ਪਰ ਜ਼ਮਾਨਾ ਨਹੀਂ ਗਾ ਚੰਗਾ ਹੈਗਾ।
ਆਹੋ, ਉਹ ਤੇ ਹੈ ਹੀ ਆ।
ਫੇਰ ਜੋ ਹੱਥ ਛੱਡ ਕੇ ਤੇ ਅਰਕਾਂ ਚੱਟਣੀਆਂ। ਤੇ ਮੈਂ ਤੇਰੇ ਸਿਰ ਤੇ ਸੁੱਟੀ ਸੀਗੀ ਵੀ ਚੱਲ ਤੇਰੇ ਲਾਗੇ ਆ।
ਨਹੀਂ ਮੰਮੀ, ਮੈਂ ਲਾਗੇ ਹੀ ਬਿਠਾਇਆ ਸੀ ਇਹਨੂੰ, ਪਰ ਇਹ ਪਤਾ ਨਹੀਂ ਕਿਹੜੇ ਵੇਲੇ ਨਿਕਲ ਗਈ, ਮੈਨੂੰ ਸਮਝ ਹੀ ਨਹੀਂ ਲੱਗੀ।
ਮੁੜ ਕੇ ਨਹੀਂ ਇਸ ਤਰ੍ਹਾਂ ਕਰਨਾ, ਚੰਗਾ?
ਸਮਰੀਤ, ਦੱਸ ਕੇ ਜਾਈਦਾ ਹੁੰਦਾ, ਤੈਨੂੰ ਅੱਗੇ ਵੀ
ਜੇ ਦੱਸਣਾ ਤਾਂ ਮੰਮਾ ਨੂੰ ਦੱਸ ਕੇ ਜਾਂ ਮੈਨੂੰ ਦੱਸ ਕੇ ਜਾਣਾ ਵੀ ਮੈਂ ਹਵੇਲੀ ਚੱਲੀ ਕਿ ਮੈਂ ਬਾਹਰ ਚੱਲੀ ਆ।
ਤੁਸੀਂ ਤਾਂ ਸੁੱਤੇ ਸੀਗੇ।
ਤੇ ਬੀਬੀ ਨੂੰ ਦੱਸ ਜਾਂਦੀ।
ਇਹ ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਲੱਗਾ ਰੇ ਤੁਸੀਂ ਸੁੱਤੇ ਤੇ ਇਹ ਵੀ ਸੁੱਤੇ ਹੋਣੇ ਆ।
ਸੁੱਤੇ ਤਾਂ ਹੋਣੇ ਆ, ਸਾਨੂੰ ਠਾਲ ਲੈਣੀ ਓ ਤੂੰ।
ਫਿਰ ਕਹਿੰਦੇ ਕਿ ਕਿਸੇ ਨੂੰ ਡਿਸਟਰਬ ਨਹੀਂ ਕਰੀਦਾ ਹੁੰਦਾ ਜੇ ਸੁੱਤੇ ਹੁੰਦੇ ਆ।
ਤੂੰ ਪਰ ਦੁਪਹਿਰੇ ਬਾਹਰ ਨਹੀਂ ਨਿਕਲਣਾ।
ਠੀਕ ਆ।
ਦੱਸਤਾ ਤੈਨੂੰ ਅੱਜ, ਚੰਗਾ? ਤੇਰੇ ਪਿਓ ਨੇ ਸਾਨੂੰ ਨਹੀਂ ਛੱਡਣਾ। ਆਖਣਾ ਤੁਸੀਂ ਦੋ ਜਣੀਆਂ ਕੀ ਕਰਦੀਆਂ ਸੀ ਘਰ? ਪਤਾ ਕਿੰਨਾ ਬਾਹਰ ਰੌਲਾ ਪਿਆ ਵਾ, ਜੰਗ ਲੱਗੀ ਆ।
ਮੈਨੂੰ ਤਾਂ ਦਿਖੀ ਜੀ।
ਤੈਨੂੰ ਨਹੀਂ ਨਾ ਦਿਖੀ, ਸਾਨੂੰ ਤਾਂ ਦਿਖਦਾ ਨਾ ਸਭ ਕੁਛ। ਤੂੰ ਇਹ ਨਿਆਣੀ ਆ, ਧਿਆਨ ਰੱਖਿਆ ਕਰ ਕੁੜੀ ਦਾ।
ਚੰਗਾ, ਚੱਲ ਉੱਪਰ ਹੋ ਕੇ ਪੈ ਜਾ ਹੁਣ।
ਮੰਮਾ।
ਹਾਂ।
ਨਾ ਦਾਦੀ ਅੰਮਾ ਕਹੀ ਜਾਂਦੇ ਸੀ, ਲੜਾਈ ਲੱਗੀ, ਲੜਾਈ ਲੱਗੀ, ਤੂੰ ਕੱਲੀ ਬਾਹਰ ਆ ਗਈ ਆ। ਮੈਨੂੰ ਤੇ ਨਾ ਉੱਧਰ ਲੜਾਈ ਦਿਖੀ, ਨਾ ਇੱਧਰ ਲੜਾਈ ਦਿਖੀ, ਨਾ ਮੈਨੂੰ ਆਵਾਜ਼ਾਂ ਆਈਆਂ ਲੜਾਈ ਦੀਆਂ।
ਪੁੱਤ, ਉਹ ਨਾ ਜੰਮੂ ਕਸ਼ਮੀਰ ਦੇ ਵਿੱਚ ਨਾ ਅੱਤਵਾਦੀਆਂ ਨੇ ਨਾ ਭਾਰਤੀਆਂ ਤੇ ਜਿਹੜੇ ਘੁੰਮਣ ਗਏ ਸੀ ਨਾ, ਉਹਨਾਂ ਤੇ ਹਮਲਾ ਕਰਤਾ ਸੀ ਨਾ।
ਹਾਂ।
ਹਾਂ।
ਉਹ ਇੰਸਟਾਗ੍ਰਾਮ ਤੇ ਰੀਲਾਂ ਆਉਣ ਡੀਆਂ ਸੀਗੀਆਂ।
ਹਾਂ, ਤੇ ਉਹਦੇ ਕਰਕੇ ਨਾ ਫਿਰ ਭਾਰਤ ਨੇ ਜਿਹੜਾ ਵਾ ਵੀ ਉਹ ਬਦਲਾ ਲੈਣ ਡਿਆ ਵਾ।
ਅੱਛਾ।
ਹਾਂ, ਤਾਂ ਕਰਕੇ ਉਹ ਫਿਰ ਜੰਗ ਜਿਹੜੀ ਉਹ ਲੱਗੀ ਆ।
ਅੱਛਾ, ਤਾਂ ਹੁਣ ਉਹ ਇੰਨੇ ਇੰਨੇ ਛੁੱਟੀਆਂ ਕੀਤੀਆਂ ਵਾ?
ਹਾਂ, ਤਾਂ ਹੀ ਛੁੱਟੀਆਂ ਕੀਤੀਆਂ।
ਅੱਛਾ ਅੰਮਾ, ਫਿਰ ਸਾਨੂੰ ਤੇ ਮੌਜਾਂ ਲੱਗ ਜਾਣੀਆਂ, ਇਹ ਸਾਡੀਆਂ ਤੇ ਹੋਰ ਛੁੱਟੀਆਂ ਵਧ ਜਾਣੀਆਂ।
ਪੁੱਤ, ਇਦਾਂ ਛੁੱਟੀਆਂ ਨਹੀਂ ਨਾ ਵਧਣੀਆਂ ਚਾਹੀਦੀਆਂ। ਇਹ ਜਿਹੜੀ ਜੰਗ ਵਾ, ਇਹ ਕਿਸੇ ਵੀ ਹਾਲਤ ਦੇ ਵਿੱਚ ਚੰਗੀ ਨਹੀਂ ਹੈਗੀ। ਹੁਣ ਦੇ ਉਹ ਅੱਤਵਾਦੀਆਂ ਨੇ ਜਿਹੜਾ ਹੈਗਾ ਵਾ ਨਾ, ਕਿੱਦਾਂ ਇੱਧਰ ਭਾਰਤ ਦੇ ਵਿੱਚ ਜਿਹੜੇ ਸੀਗੇ ਲੋਕ, ਉਹਨਾਂ ਨੂੰ ਮਾਰਿਆ, ਹਨਾ, ਤੇ ਉਹ 'ਚ ਕਿੰਨਿਆਂ ਦੀਆਂ ਜਾਨਾਂ ਗਈਆਂ। ਹੁਣ ਫਿਰ ਜਦੋਂ ਜੰਗ ਲੱਗਣੀ ਆ, ਕੁਛ ਭਾਰਤ ਦੇ ਲੋਕ ਮਰ ਜਾਣੇ, ਕੁਛ ਪਾਕਿਸਤਾਨ ਦੇ ਮਰ ਜਾਣੇ, ਕੁਛ ਫੌਜਾਂ ਦਾ ਨੁਕਸਾਨ ਹੋ ਜਾਣਾ, ਹਨਾ, ਤੇ ਕੁਛ ਜਿਹੜਾ ਹੈਗਾ ਵਾ ਕਿ ਜਿੱਦਾਂ ਜਾਇਦਾਦਾਂ ਵਾ, ਉਹਨਾਂ ਦਾ ਨੁਕਸਾਨ ਹੋ ਜਾਣਾ, ਘਰਾਂ ਦਾ ਨੁਕਸਾਨ ਹੋਣਾ, ਹਨਾ, ਤੇ ਇਹ ਨੁਕਸਾਨ ਜਿਹੜਾ ਸਹੀ ਨਹੀਂ ਹੈਗਾ। ਇਹਨੂੰ ਬਿਹਤਰ ਨਹੀਂ ਕਿ ਆਪਾਂ ਸਕੂਲ ਚੱਲ ਜਾਈਏ, ਹਨਾ? ਜਿਹੜੀਆਂ ਛੁੱਟੀਆਂ ਸਾਨੂੰ ਜੂਨ 'ਚ ਆਉਣੀਆਂ, ਉਹੀ ਆਉਣ। ਇਦਾਂ ਦੀਆਂ ਛੁੱਟੀਆਂ ਜਿਹੜੀਆਂ ਉਹ ਨਹੀਂ ਆਉਣੀਆਂ ਚਾਹੀਦੀਆਂ।
ਠੀਕ। ਹਨਾ? ਨਾ ਦਾਦੀ ਅੰਮਾ ਕਹਿਣ ਡਈ ਸੀ ਬੰਬ, ਤੇ ਬੰਬ ਤੋਂ ਕੀ ਡਰ, ਉਹ ਛੋਟੇ ਛੋਟੇ ਜਿਹੇ ਹੁੰਦੇ ਬਿਜਲੀ ਬੰਬ।
ਤੂੰ ਉਹ ਬੰਬ ਨਹੀਂ ਨਾ ਹੁੰਦੇ ਜੋ ਲੜਾਈਆਂ ਲੱਗਦੀਆਂ, ਉਹ ਬੰਬ ਨਹੀਂ ਹੁੰਦੇ, ਉਹ ਬੰਬ ਵੱਡੇ ਹੁੰਦੇ ਆ। ਉਹ ਤੇ ਜਿੱਥੇ ਡਿੱਗ ਜਾਣ ਨਾ, ਜਿੱਦਾਂ ਮੰਨ ਲਓ ਕਿਸੇ ਘਰ ਤੇ ਡਿੱਗ ਗਿਆ ਤੇ ਉਹ ਘਰ ਹੀ ਪੂਰਾ ਢਾਹ ਦੇਣਾ ਉਹਨਾਂ ਨੇ।
ਏਡੇ ਤਾਕਤਵਰ ਹੁੰਦੇ ਉਹ ਵਾਲੇ?
ਹਾਂ, ਜਿਹੜੇ ਕਿਸੇ ਜੇ ਇਨਸਾਨਾਂ ਤੇ ਉਹ ਫਿਰ ਪੂਰੇ ਦੇ ਪੂਰੇ ਇਨਸਾਨ ਜਿਹੜੇ ਆ ਉਹ ਮਤਲਬ ਕਿ ਉਹ ਮਰ ਜਾਣੇ ਆ। ਇਦਾਂ ਦੇ ਕਿਤੇ ਵੀ ਡਿੱਗ ਗਿਆ ਨਾ, ਉਹਨਾਂ ਨੇ ਜਾਨੀ ਤੇ ਮਾਲੀ ਦੋਨੇ ਨੁਕਸਾਨ ਕਰਨੇ ਆ।
ਅੱਛਾ।
ਹਾਂ।
ਤਾਂ ਮੈਂ ਕਹਾਂ ਦਾਦੀ ਅੰਮਾ ਓਦਾਂ ਗੁੱਸੇ ਕਾਹਤੋਂ ਹੋਣ ਡੇ ਕਿ ਬੰਬ ਡਿੱਗਣੇ, ਲੜਾਈ ਹੋਈ ਆ।
ਹਾਂ, ਤੇ ਉਹਨਾਂ ਦੇ ਮਨ 'ਚ ਡਰ ਸੀ ਨਾ ਵੀ ਏਦਾਂ ਫਿਰ ਬੱਚੇ ਜਿਹੜੇ ਆ ਬਾਹਰ ਨਾ ਘੁੰਮਣ। ਹੁਣ ਰਾਤ ਨੂੰ ਦੇਖ ਲਾਈਟਾਂ ਬੰਦ ਹੋ ਜਾਂਦੀਆਂ ਨਾ।
ਹਾਂ।
ਹਾਂ, ਉਹ ਤਾਂ ਹੀ ਬੰਦ ਕਰਦੇ ਆ ਕਿ ਫਟਾਫਟ ਜਿਹੜੇ ਸਾਰੇ ਨਾ ਲਾਈਟਾਂ ਬੁਝਾ ਕੇ ਤੇ ਸੌਂ ਜਾਣ। ਠੀਕ ਆ?
ਅੱਛਾ।
ਹਾਂ, ਜੇ ਕੋਈ ਲਾਈਟ ਨਹੀਂ ਜਗਦੀ ਰਹਿਣ ਦੇਣੀ, ਤਾਂ ਹੀ ਆਪਾਂ ਬੰਦ ਕਰ ਦਿੱਤੀ ਲਾਈਟ। ਹਾਂ।
ਮੰਮਾ, ਹੁਣ ਤੇ ਛੁੱਟੀਆਂ ਹੋਈਆਂ ਸੀਗੀਆਂ, ਜੋ ਮਾਮੂ ਹੁਣੀ ਇੱਥੋਂ ਗਏ ਤੇ ਬਾਅਦ ਚੋਂ ਕਿਹਾ ਸੀਗਾ ਨਾ ਕਿ ਜਦੋਂ ਛੁੱਟੀਆਂ ਹੋ ਗਈਆਂ ਤਾਂ ਆਪਾਂ ਜਾਵਾਂਗੇ ਮਾਮੂ ਪਿੰਡ।
ਹਾਂ, ਕਿਹਾ ਸੀਗਾ।
ਤੇ ਫਿਰ ਹੁਣ ਚੱਲੀਏ, ਹੁਣ ਤੇ ਛੁੱਟੀਆਂ?
ਨਹੀਂ, ਆਪਾਂ ਇਹ ਛੁੱਟੀਆਂ 'ਚ ਨਹੀਂ ਜਾਣਾ ਹੈਗਾ।
ਕਿਉਂ?
ਹਾਂ, ਇਹ ਛੁੱਟੀਆਂ 'ਚ ਹੁਣ ਆਪਾਂ ਘਰ ਹੀ ਰਹਿਣਾ ਵਾ, ਠੀਕ ਹੈ? ਕਿਉਂਕਿ ਸਰਕਾਰਾਂ ਨੇ ਤਾਂ ਹੀ ਛੁੱਟੀਆਂ ਕੀਤੀਆਂ ਕਿ ਆਪਣੇ ਘਰ ਦੇ ਵਿੱਚ ਰਹੋ, ਠੀਕ ਹੈ? ਘੁੰਮਣ ਥੋੜ੍ਹੀ ਜਾਣਾ ਆਪਾਂ ਕਿਤੇ ਵੀ।
ਹਾਂ।
ਹਾਂ, ਤੇ ਜਦੋਂ ਤੈਨੂੰ ਬਾਅਦ 'ਚ ਛੁੱਟੀਆਂ ਹੋਣਗੀਆਂ ਨਾ, ਜੋ ਸਾਰੇ ਸੁੱਖ ਸ਼ਾਂਤੀ ਹੋ ਜੂਗੀ, ਹਨਾ, ਜੰਗ ਹਟ ਜੂਗੀ, ਫੇਰ ਛੁੱਟੀਆਂ ਹੋਣਗੀਆਂ ਤੇ ਫੇਰ ਆਪਾਂ ਮਾਮੂ ਪਿੰਡ ਜਾਵਾਂਗੇ।
ਅੱਛਾ, ਹਨਾ? ਜਦੋਂ ਜੂਨ ਜੁਲਾਈ ਹੁੰਦੀ ਆ?
ਹਾਂ, ਉਦੋਂ ਜਾਵਾਂਗੇ ਆਪਾਂ।
ਮੰਮਾ, ਦਾਦੀ ਅੰਮਾ ਤੇ ਮੈਨੂੰ ਗੁੱਸੇ ਹੋ ਜਾਂਦੇ ਕਿ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਫਿਰ ਪਾਪਾ ਵੀ ਤੇ ਗਏ ਆ ਬਾਹਰ।
ਤੇ ਪਾਪਾ ਤੇ ਕੰਮ ਗਿਆ ਹੈ ਨਾ, ਕੰਮ ਕਰਨ ਤੇ ਜਾਣਾ ਹੀ ਪੈਣਾ ਵਾ।
ਪਰ ਫਿਰ ਮੈਂ ਫੋਨ ਕਰਨ ਲੱਗੀ ਕਿ ਪਾਪਾ ਛੇਤੀ ਆਓ ਘਰੇ।
ਕਿਉਂ?
ਉਦਾਂ ਹੀ, ਜੰਗ ਲੱਗੀ ਓ। ਮੈਂ ਫੋਨ ਕਰਨਾ ਫਿਰ। ਹੈਲੋ ਪਾਪਾ, ਛੇਤੀ ਘਰ ਆ ਜਾਓ ਤੁਸੀਂ ਨਾ, ਜੰਗ ਲੱਗੀ ਆ ਤਾਂ ਕਰਕੇ।
ਹਾਂ, ਛੇਤੀ ਘਰ ਆਓ। ਓਕੇ। ਪਾਪਾ ਤਾਂ ਹੱਸ ਕੇ ਕਹੀ ਜਾਂਦੇ ਮੈਂ ਬਾਅਦ ਚੋਂ ਆਉਣਾ।
ਕੋਈ ਗੱਲ ਨਹੀਂ, ਆ ਜਾਂਦੇ ਆ। ਠੀਕ ਆ, ਹੁਣ ਤੂੰ ਕਿਹਾ ਨਾ ਆ ਜਾਣਾ ਪਾਪਾ ਨੇ, ਤੈਨੂੰ ਪਾਪਾ ਦੀ ਟੈਨਸ਼ਨ ਹੋ ਗਈ ਹੁਣ?
ਹਾਂ, ਤੁਸੀਂ ਖੁਦ ਹੀ ਤੇ ਕਿਹਾ ਐਡੇ ਵੱਡੇ ਵੱਡੇ ਬੰਬ ਹੁੰਦੇ ਆ।
ਅੱਛਾ, ਕੋਈ ਗੱਲ ਨਹੀਂ, ਆ ਜਾਣਾ ਵਾ। ਪਾਪਾ ਨੂੰ ਪਤਾ ਵਾ, ਠੀਕ ਆ, ਵੀ ਮੈਂ ਟਾਈਮ ਨਾਲ ਘਰ ਆਉਣਾ, ਉਹਨਾਂ ਨੇ ਆ ਜਾਣਾ ਵਾ। ਚੱਲ ਹੁਣ ਬਹਿ ਜਾ, ਸੌਂ ਜਾ, ਬਾਅਦ ਚ ਫੇਰ ਮੈਨੂੰ ਝਿੜਕਾਂ ਪਵਾ ਦਿੰਦੇ। ਹੁਣ ਨਾ ਏਦਾਂ ਕਰੀਂ ਜਿੱਦਾਂ ਅੱਗੇ ਕੀਤਾ ਵਾ। ਅੱਗੇ ਮੇਰੇ ਲਾਗੇ ਖੇਡਣ ਡਈ ਸੀ ਤੇ ਦਾਦੀ ਮੰਮਾ ਤੋਂ ਨਾਲ ਤੂੰ ਆਪ ਝਿੜਕਾਂ ਖਾਧੀਆਂ, ਨਾਲੇ ਮੈਨੂੰ ਪਵਾਤੀਆਂ। ਮੈਂ ਤੈਨੂੰ ਕਿਹਾ ਸੀ ਨਾ ਸੌਂ ਜਾ ਤੇ ਤੂੰ ਸੁੱਤੀ ਨਹੀਂ।
ਮੈਨੂੰ ਨੀਂਦ ਨਹੀਂ ਆਈ ਸੀ।
ਨੀਂਦ ਨਹੀਂ ਆਈ, ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਬਾਹਰ ਚਲ ਜਾਣਾ ਸੀਗਾ। ਬਾਹਰ ਕੀ ਕਰਨ ਡਈ?
ਕੱਟੀ ਨਾਲ ਖੇਡਣ ਡਈ ਸੀ ਮੈਂ।
ਸ਼ਦੈਣ ਈ ਆ ਤੂੰ। ਉਹ ਕੱਟੀ ਆ?
ਹਾਂ।
ਉਹ ਕੱਟਾ ਵਾ।
ਹੈਂ?
ਹੋਰ।
ਅੱਛਾ, ਮੰਮਾ, ਉਹਦੀਆਂ ਅੱਖਾਂ ਬੜੀਆਂ ਸੋਹਣੀਆਂ ਓਦਾਂ।
ਮੈਨੂੰ ਓਦਾਂ ਲੱਗਦਾ ਉਹ ਤੇਰੇ ਵਰਗੀਆਂ ਹੀ ਅੱਖਾਂ ਉਹਦੀਆਂ।
ਨਹੀਂ।
ਹਾਂ।
ਉਹਦੇ ਅੱਖਾਂ ਤੇ ਏਦਾਂ ਵਾ, ਇੱਕ ਏਦਾਂ ਵਾ ਤੇ ਇੱਕ ਏਦਾਂ ਵਾ। ਉਹਦੀਆਂ ਪਰ ਅੱਖਾਂ ਨਾ ਉਹ ਬਿੱਲੀਆਂ ਜਿਹੀਆਂ ਵਾ ਉਹਦੀਆਂ, ਸੇਮ ਮੰਮਾ ਵਰਗੀਆਂ, ਉਹਦੀ ਮੰਮੀ ਵਰਗੀਆਂ।
ਅੱਛਾ, ਚੱਲ ਸੌਂ ਜਾ ਹੁਣ, ਤੇਰੀਆਂ ਗੱਲਾਂ ਹੀ ਨਹੀਂ ਖਤਮ ਹੋਣੀਆਂ ਤੇ ਮੈਨੂੰ ਨੀਂਦ ਆਈ ਹੈ।
ਮੈਂ ਲੰਮੇ ਪੈਣਾ, ਮੈਨੂੰ ਨੀਂਦ ਤੇ ਨਹੀਂ ਆਉਂਦੀ।
ਅੱਛਾ।
ਕਿੱਥੋਂ ਆਇਆ ਵਾ? ਤੈਨੂੰ ਕਿਉਂ ਨਹੀਂ ਚੈਨ ਆਉਂਦਾ ਤੈਨੂੰ?
ਉਹ ਮੈਂ ਹਰਚੋਵਾਲ ਤੱਕ ਗਿਆ ਸੀ।
ਹਰਚੋਵਾਲ ਤੱਕ ਗਿਆ ਸੀ, ਕਿੰਨਾ ਤੇਰਾ ਦੁਨੀਆ ਦੇ ਉੱਤੇ ਅੱਗ ਵਰਨ ਡਈ ਆ।
ਉਹ ਕੁਛ ਨਹੀਂ ਹੋ ਗਿਆ।
ਕੋਈ ਆਂਹਦਾ ਉੱਥੇ ਬੰਬ ਡਿੱਗ ਗਿਆ, ਕੋਈ ਆਂਹਦਾ ਉੱਥੇ ਡਿੱਗ ਗਿਆ, ਕੋਈ ਆਂਹਦਾ ਫਲਾਣੇ ਥਾਂ ਡਿੱਗ ਗਿਆ।
ਨਹੀਂ, ਡਿੱਗਣ ਤੇ ਬੜੇ ਡਏ ਆ ਬੰਬ।
ਤੇ ਫੇਰ ਤੂੰ ਕੀ ਕਰਦਾ ਫਿਰਦਾ ਬਾਹਰ?
ਰਾਤ ਨੂੰ ਡਿੱਗਦੇ, ਦਿਨੇ ਥੋੜੀ ਡਿੱਗਦੇ ਆ।
ਰਾਤ ਨੂੰ ਕੋਈ ਪਤਾ ਹੁੰਦਾ ਇਹ ਗੱਲ ਦਾ?
ਉਹ ਸਮਰੀਤ ਨੂੰ ਵੀ ਦੱਸਿਆ ਤੁਸੀਂ?
ਸਮਰੀਤ ਤੇ ਮੈਂ ਉਧਰ ਉੱਠ ਕੇ ਆਈ, ਮੈਂ ਆਖਿਆ ਆਪਣੀ ਮਾਂ ਲਾਗੇ ਹੋਣੀ ਆ, ਤੇ ਕੁੜੀ ਤੇ ਮੈਨੂੰ ਦਿਹੀ ਨਾ।
ਚੱਲ ਕੁੜੀ ਤੇ ਦਿਹੀ ਨਾ, ਤੈਨੂੰ ਲੜਾਈ ਬਾਰੇ ਥੋੜੀ ਦੱਸਣਾ ਆ, ਮੈਂ ਨਿਆਣੇ ਦੇ ਮਨ ਤੇ।
ਨਹੀਂ, ਲੜਾਈ ਪਾ ਕੇ ਕੀ ਦੱਸਣਾ, ਕੁੜੀ ਤੇ ਹਵੇਲੀ ਖੇਡਣ ਡਈ। ਉਹ ਵੀ ਸੁੱਤੀ।
ਉਹ ਮੈਨੂੰ ਫੋਨ ਕਰਕੇ ਕਹਿਣ ਡਈ, "ਪਾਪਾ ਛੇਤੀ ਆ ਜਾਓ, ਲੜਾਈ ਲੱਗੀ, ਲੜਾਈ ਲੱਗੀ।"
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ, "ਪੁੱਤ, ਮਾਹੌਲ ਨੀ ਗਾ ਚੰਗਾ ਹੈਗਾ ਤੇ ਅੰਦਰੋਂ ਨਹੀਂ ਬਾਹਰ ਨਿਕਲੀ ਦਾ, ਤੇ ਜੰਗ ਲੱਗੀ ਆ, ਲੜਾਈ ਲੱਗੀ ਆ।"
ਮੈਂ ਸੋਚਿਆ ਨਹੁੰ ਸੱਸ ਦੀ ਨਾ ਲੱਗ ਗਈ ਹੋਏ।
ਆਹੋ, ਨਹੁੰ ਸੱਸ ਦੀ ਨਾ ਲੱਗ ਗਈ ਹੋਵੇ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਹਾਂ, ਸਾਰਿਆਂ ਦੇ ਨਾਲ ਹੀ ਆ, ਜੇ ਸਾਰੇ ਮੰਨ ਗਏ ਨਾਲ ਅਸੀਂ ਮਰ ਜਾਵਾਂਗੇ, ਫੇਰ ਕੀ ਹੋ ਜੂ?
ਪਰ ਨਾਲ ਤਾਂ ਹੈਗੇ, ਟੱਬਰ ਤੇ ਇਕੱਠਾ ਰਵੇ ਨਾ ਆਪਣਾ।
ਅਸਾਂ ਇਕੱਠਿਆਂ ਮਰਨਾ ਵਾ?
ਆਹੋ, ਇਕੱਠੇ ਮਰਨਾ।
ਤੂੰ ਐਵੇਂ ਹੋਰ ਹੀ ਸੋਚਦੀ ਨਹੀਂ, ਕੁਛ ਨਹੀਂ ਹੁੰਦਾ।
ਆਹ, ਕੁਛ ਨਹੀਂ ਹੁੰਦਾ।
ਡਰੀਦਾ ਨਹੀਂ ਹੋਈਦਾ, ਕੁਛ ਨਹੀਂ ਹੁੰਦਾ।
ਡਰ ਤੇ ਹੈ ਹੀ ਆ, ਕੀ ਕੁਛ ਵੇਖ ਬਣ ਡਿਆ ਦੁਨੀਆ ਦੇ ਉੱਤੇ।
ਹੁਣ ਬਣ ਡਿਆ ਤੇ ਕੀ ਇਹਦੇ 'ਚ ਮੇਰਾ ਕਸੂਰ ਆ? ਬਣ ਡਿਆ ਤੇ ਹੁਣ ਕੰਮ ਧੰਦੇ ਤੇ ਕਰਨੇ ਕਿ ਨਹੀਂ ਆਪਣੇ?
ਕੰਮ ਤੇ ਕਰਨਾ ਵਾ, ਟਾਈਮ ਨਾਲ ਗਿਆ ਤੇ ਟਾਈਮ ਨਾਲ ਆਇਆ, ਤੂੰ ਕਦੋਂ ਦਾ ਗਿਆ ਵਾ ਘਰੋਂ?
ਮੈਂ ਪੁੱਛਣ ਗਿਆ ਸੀ ਪੰਪ ਤੇ, ਤੇਲ ਚਾਹੀਦਾ ਟਰੈਕਟਰ ਵਾਸਤੇ, ਤੇਲ ਹੈ ਨਹੀਂ ਪੰਪ ਤੇ। ਉੱਥੇ ਲਾਈਨਾਂ ਬੜੀਆਂ ਲੱਗੀਆਂ, ਕਹਿੰਦੇ ਲੋਕੀ ਭਰਾ ਕੇ ਲੈ ਗਏ, ਬੜਾ ਇਕੱਠਾ ਕਰ ਲਿਆ ਲੋਕਾਂ ਨੇ।
ਲੋਕੀ ਤੇ ਸ਼ਦਾਈ ਹੋਏ ਆ।
ਉਹ ਹੀ ਆ।
ਤੇ ਚਲੋ ਥੋੜੀ ਥੋੜੀ ਚੀਜ਼ ਵੰਡਵੀਂ ਸਾਰਿਆਂ ਨੂੰ ਅੱਜ।
ਉਧਰੋਂ ਕੋਈ ਦੇਸ਼ ਤੇ ਮੁਸੀਬਤ ਪੈ ਜਾਂਦੀ ਤੇ ਲੋਕੀ ਜਮ੍ਹਾਂ ਖੋਰੀ ਕਰਨੀ ਸ਼ੁਰੂ ਕਰ ਦਿੰਦੇ ਆ ਵੀ ਮਹਿੰਗਾ ਕਰ ਕਰ ਵੇਚਾਂਗੇ। ਲੋਕਾਂ ਨੂੰ।
ਮੈਂ ਤੇ ਕੱਲ੍ਹ ਵੇਖਿਆ ਲੋਕੀ ਸੌਦਾ ਵੀ ਬੜਾ ਲਿਆਉਣ ਡੇ, ਜੇ ਮਰ ਈ ਗਏ ਤੇ ਸੌਦੇ ਨੂੰ ਕੀ ਕਰਨਾ?
ਉਹ ਲੋਕਾਂ ਦੀ ਸੋਚ ਹੀ ਪਤਾ ਨਹੀਂ ਕਿੱਦਾਂ ਦੀ ਕਿੱਧਰ ਨੂੰ ਚਲ ਗਈ ਐ।
ਕੀ ਮੈਂ ਤਾਂ ਕਈ ਲੰਘਦੇ ਵੇਖੇ ਉੱਥੋਂ, ਆਖਾਂ ਹੈ ਸ਼ਦਾਈ ਹੋ ਗਿਆ ਦੁਨੀਆ ਨੂੰ ਤੇ।
ਚੱਲ ਇਹ ਆ ਵੀ ਟਾਈਮ ਨਾਲ ਨਾ ਲਾਈਟਾਂ ਲੂਟਾਂ ਬੰਦ ਕਰਕੇ ਟਾਈਮ ਨਾਲ ਅੰਦਰ ਰੋਟੀ ਪਾਣੀ ਪਕਾ ਕੇ ਅੰਦਰ ਵੜ ਜਾਇਆ ਕਰੋ, ਰਾਤ ਨਾ ਨਿਕਲਿਆ ਕਰੋ ਬਾਹਰ।
ਇਹ ਤਾਂ ਹੈ ਈ ਆ। ਆਹ। ਉਹਨੂੰ ਮੈਂ ਆਹਨੀ ਆ, ਚੱਲ ਉੱਠ ਤੇ ਕਰ ਆਪਣਾ ਕੰਮ ਧੰਦਾ ਕਰ ਲਾ।
ਤੇ ਕੁੜੀ ਨੂੰ ਨਾ ਐਵੇਂ ਬਹੁਤਾ ਡਰਾਈ ਜਾ, ਉਹਦਾ ਨਿੱਕਾ ਜਿਹਾ ਤੇ ਹੈਗਾ ਵਾ, ਮਨ ਉਹਦੇ ਡਰ ਪਿਆ ਨਾ।
ਨਹੀਂ, ਕੁੜੀ ਨੂੰ ਕੀ ਆ, ਮੈਂ ਤੇ ਵੇਖ ਕੇ ਤੇ ਮੈਂ ਤਾਂ ਆਖਾਂ ਹੈ ਕੁੜੀ ਕਿੱਥੇ ਚਲ ਗਈ, ਉਹ ਸੁੱਤੀ, ਤੂੰ ਵੀ ਘਰ ਹੈ ਨਹੀਂ। ਤੇ ਮੈਂ ਇੱਥੋਂ ਲੱਭਦੀ ਲੱਗ ਗਈ, ਵੇਂਹਦੀ ਵੇਂਹਦੀ ਤੇ ਉਹ ਕੱਟੇ ਜਿਹੇ ਦੇ ਨਾਲ, ਉਹ ਕਟੂਟ ਜਿਹੇ ਨਾਲ ਖੇਡਣ ਡਈ।
ਚੱਲ ਕੋਈ ਗੱਲ ਨਹੀਂ, ਆਹੋ, ਚੱਲ ਆ ਜਾ।
ਕੋਈ ਗੱਲ ਨਹੀਂ, ਪਰ ਹੁਣ ਨੀ ਗਾ ਪਤਾ ਮਨ ਡਰਿਆ।
ਉਹ ਮਾਤਾ ਨਹੀਂ ਗਰਮ ਹੋਈਦਾ, ਆ ਗਿਆ ਨਾ ਮੈਂ, ਹੁਣ ਨਹੀਂ ਜਾਣਾ ਕਿਤੇ, ਆ ਜਾ।
ਚੰਗਾ।